ਪੰਜਾਬੀ ਆ ਗਿਆ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲਾਂ ਤੇ ਇੱਕ ਮਾਮਲਾ ਬਹੁਤ ਹੀ ਚਰਚਾ ਦੇ ਵਿੱਚ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਅਮਰੀਕਾ ਦੇ ਫਲੋਰੀਡਾ ਵਿੱਚ ਇੱਕ ਸੜਕ ਹਾਦਸਾ ਬਹੁਤ ਭਿਆਨਕ ਤਰ੍ਹਾਂ ਵਾਪਰਿਆ ਸੀ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਸਭ ਤੋਂ ਪਹਿਲਾਂ ਮੈਂ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਉਹ ਤਿੰਨ ਪਰਿਵਾਰਾਂ ਨੂੰ ਰੱਬ ਸਬਰ ਬਖਸ਼ੇ ਜਿਨ੍ਹਾਂ ਦੇ ਆਪਣੇ ਇਸ ਹਾਦਸੇ ਦੇ ਵਿੱਚ ਚਲੇ ਗਏ। ਉਹ ਮਾਵਾਂ, ਪਿਓ, ਉਹ ਬੱਚੇ, ਉਹ ਭੈਣ ਭਰਾ ਜਿਨ੍ਹਾਂ ਨੇ ਆਪਣੇ ਪਿਆਰੇ ਗਵਾਏ ਹਨ। ਦੂਜੇ ਪਾਸੇ ਇੱਕ ਹੋਰ ਪੰਜਾਬੀ ਨੌਜਵਾਨ ਹੈ ਹਰਜਿੰਦਰ ਸਿੰਘ। ਉਹ ਨੌਜਵਾਨ ਜੋ ਪੰਜਾਬ ਤੋਂ ਆਪਣਾ ਘਰ, ਆਪਣੀ ਜ਼ਮੀਨ, ਆਪਣੇ ਮਾਪਿਆਂ ਦੀਆਂ ਉਮੀਦਾਂ ਵੇਚ ਕੇ ਵਿਦੇਸ਼ ਗਿਆ ਸੀ ਤਾਂ ਜੋ ਆਪਣੇ ਪਰਿਵਾਰ ਦਾ ਭਵਿੱਖ ਬਣਾ ਸਕੇ। ਉਹ ਵੀ ਸਾਡਾ ਭਰਾ ਹੀ ਹੈ, ਉਹ ਤਾਂ ਪੰਜਾਬ ਦਾ ਪੁੱਤ ਹੈ। ਹੁਣ ਹਾਲਾਤ ਐਸੇ ਬਣੇ ਹਨ ਕਿ ਉਸ ਨੂੰ ਬਹੁਤ ਵੱਡੇ ਕ੍ਰਿਮੀਨਲ ਵਾਂਗ ਪੇਸ਼ ਕੀਤਾ ਜਾ ਰਿਹਾ ਹੈ। ਉਸ ਦੀ ਦਸਤਾਰ ਲਾਹ ਕੇ ਉਸ ਦੀ ਬੇਅਦਬੀ ਕੀਤੀ ਜਾ ਰਹੀ ਹੈ। ਉਸ ਨੂੰ ਜ਼ਬਰਦਸਤੀ ਇੱਕ ਅਜਿਹਾ ਦੋਸ਼ੀ ਬਣਾਇਆ ਜਾ ਰਿਹਾ ਹੈ ਜਿਵੇਂ ਉਹ ਜਾਣਬੁੱਝ ਕੇ ਕਿਸੇ ਨੂੰ ਮਾਰਨ ਗਿਆ ਹੋਵੇ। ਸੋਚੋ ਇੱਕ ਵਾਰ ਕਿ ਕੋਈ ਵੀ ਟਰੱਕ ਡਰਾਈਵਰ, ਕੋਈ ਵੀ ਇਨਸਾਨ ਸਵੇਰੇ ਆਪਣਾ ਸੀਟ ਤੇ ਬੈਠਦੇ ਸਮੇਂ ਇਹ ਸੋਚ ਸਕਦਾ ਹੈ ਕਿ ਅੱਜ ਮੈਂ ਤਿੰਨ ਲੋਕਾਂ ਦੀ ਜ਼ਿੰਦਗੀ ਖਤਮ ਕਰਨੀ ਹੈ। ਹਰਜਿੰਦਰ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਉਸਨੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਇਰਾਦਾ ਨਹੀਂ ਸੀ ਬਣਾਇਆ। ਇਹ ਸਿਰਫ ਇੱਕ ਹਾਦਸਾ ਸੀ। ਹੁਣ ਲੋਕ ਕਹਿੰਦੇ ਹਨ ਕਿ ਟਰੱਕ ਡਰਾਈਵਰ ਦੀ ਗਲਤੀ ਸੀ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਉਹ ਕਾਰ ਵਾਲੇ ਵੀ ਤਾਂ ਨਸ਼ੇ ਦੀ ਹਾਲਤ ਵਿੱਚ ਹੋ ਸਕਦੇ ਹਨ। ਉਹਨਾਂ ਨੇ ਟਰੱਕ ਦਾ ਅੰਦਾਜ਼ਾ ਹੀ ਨਾ ਲਾਇਆ ਹੋਵੇ। ਸੜਕ ਤੇ ਚੱਲਦਿਆਂ ਕਈ ਵਾਰ ਹਾਲਾਤ ਸਾਡੇ ਹੱਥੋਂ ਬਾਹਰ ਹੋ ਜਾਂਦੇ ਹਨ। ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਅੱਜ ਜਿਹੜਾ ਹਾਦਸਾ ਹਰਜਿੰਦਰ ਨਾਲ ਵਾਪਰ ਗਿਆ, ਉਹ ਕੱਲ੍ਹ ਕਿਸੇ ਹੋਰ ਨਾਲ ਵੀ ਵਾਪਰ ਸਕਦਾ ਹੈ। ਪਰ ਅਸਲ ਤਕਲੀਫ ਦੀ ਗੱਲ ਇਹ ਹੈ ਕਿ ਹਰਜਿੰਦਰ ਨੂੰ ਇੱਕ ਵੱਡੀ ਸਾਜ਼ਿਸ਼ ਦੇ ਤਹਿਤ ਟਾਰਗੇਟ ਕੀਤਾ ਜਾ ਰਿਹਾ ਹੈ। ਉਸ ਦੀ ਪੱਗ ਦੇ ਕਾਰਨ, ਉਸ ਦੀ ਸਿੱਖ ਪਛਾਣ ਦੇ ਕਾਰਨ ਉਸ ਨੂੰ ਸਿਰਫ ਇੱਕ ਐਕਸੀਡੈਂਟ ਕਰਤਾ ਨਹੀਂ, ਸਗੋਂ ਇੱਕ ਅਪਰਾਧੀ ਵਾਂਗ ਦਿਖਾਇਆ ਜਾ ਰਿਹਾ ਹੈ। ਇਹ ਸਿਰਫ ਹਰਜਿੰਦਰ ਤੇ ਹਮਲਾ ਨਹੀਂ ਹੈ, ਇਹ ਸਾਡੇ ਪੂਰੇ ਪੰਜਾਬੀ ਸਿੱਖ ਭਾਈਚਾਰੇ ਤੇ ਵੱਡਾ ਹਮਲਾ ਹੈ। ਹਾਂ, ਤਿੰਨ ਲੋਕਾਂ ਦੀ ਮੌਤ ਬਹੁਤ ਵੱਡਾ ਸਦਮਾ ਹੈ, ਪਰ ਉਸ ਹਾਦਸੇ ਨੂੰ ਇੱਕ ਜਾਣਬੁੱਝ ਕੇ ਕੀਤੇ ਕਤਲ ਵਾਂਗ ਦਰਸਾਉਣਾ ਸਹੀ ਨਹੀਂ। ਮਰਨ ਵਾਲੇ ਤਾਂ ਹੁਣ ਵਾਪਸ ਨਹੀਂ ਆ ਸਕਦੇ, ਪਰ ਅਸੀਂ ਜਿਉਂਦੇ ਹਰਜਿੰਦਰ ਨੂੰ ਇਸ ਤਰ੍ਹਾਂ ਜ਼ਿੰਦਗੀ ਭਰ ਲਈ ਸਜ਼ਾ ਦੇ ਕੇ ਕਿਉਂ ਮਾਰ ਰਹੇ ਹਾਂ? ਉਸ ਨੂੰ 45 ਸਾਲ ਦੀ ਸਜ਼ਾ ਸੁਣਾਈ ਜਾ ਰਹੀ ਹੈ। ਸੋਚੋ, 45 ਸਾਲ ਮਤਲਬ ਉਸ ਦੀ ਪੂਰੀ ਜ਼ਿੰਦਗੀ ਖਤਮ। ਕੀ ਇਹ ਇਨਸਾਫ ਹੈ? ਮੇਰੇ ਭਰਾਵੋ ਤੇ ਭੈਣੋ, ਮੈਂ ਸਿੱਧੀ ਤੁਹਾਨੂੰ ਗੱਲ ਕਹਿੰਦਾ ਹਾਂ ਕਿ ਜੇ ਹਰਜਿੰਦਰ ਗਲਤੀ ਨਾਲ ਹਾਦਸੇ ਵਿੱਚ ਫਸਿਆ ਹੈ ਤਾਂ ਇਹ ਉਸ ਦੀ ਗਲਤੀ ਨਹੀਂ, ਇਹ ਕਿਸਮਤ ਦਾ ਖੇਡ ਹੈ। ਸਾਨੂੰ ਉਸ ਦਾ ਸਾਥ ਦੇਣਾ ਚਾਹੀਦਾ ਹੈ। ਅੱਜ ਜੇ ਅਸੀਂ ਉਸ ਨੂੰ ਛੱਡ ਦਿੱਤਾ ਤਾਂ ਕੱਲ੍ਹ ਕਿਸੇ ਹੋਰ ਪੰਜਾਬੀ ਨੂੰ ਵੀ ਇਹੀ ਹਾਲਾਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੇਰੇ ਨਾਲ ਜੋ ਪਿਆਰ ਕਰਦੇ ਹਨ, ਮੇਰੇ ਗੀਤ ਸੁਣਦੇ ਹਨ, ਮੇਰੀਆਂ ਫਿਲਮਾਂ ਦੇਖਦੇ ਹਨ, ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਜਿੰਨਾ ਵੀ ਹੋ ਸਕੇ ਹਰਜਿੰਦਰ ਦੀ ਸਪੋਰਟ ਕਰੋ, ਉਸ ਦੇ ਲਈ ਖੜ੍ਹੇ ਹੋਵੋ। ਮੈਂ ਖੁਦ ਵੀ ਵਾਅਦਾ ਕਰਦਾ ਹਾਂ ਕਿ ਜਿੰਨੀ ਮੇਰੀ ਸਮਰੱਥ ਹੈ। ਜਿੰਨਾ ਵੀ ਪੈਸਾ ਲੱਗ ਜਾਵੇ, ਮੈਂ ਕੋਸ਼ਿਸ਼ ਕਰਾਂਗਾ ਕਿ ਹਰਜਿੰਦਰ ਨੂੰ 45 ਸਾਲ ਦੀ ਸਜ਼ਾ ਤੋਂ ਬਚਾਇਆ ਜਾਵੇ। ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਅਸੀਂ ਪੰਜਾਬੀ ਹਮੇਸ਼ਾ ਜਾਣੇ ਜਾਂਦੇ ਹਾਂ ਇੱਕ ਦੂਜੇ ਦਾ ਸਾਥ ਦੇਣ ਲਈ, ਚਾਹੇ ਕਿਸੇ ਵੀ ਦੇਸ਼ ਵਿੱਚ ਰਹੀਏ। ਹਰਜਿੰਦਰ ਵਰਗੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਇਹ ਹਾਦਸਾ ਸਾਡੇ ਲਈ ਇੱਕ ਵੱਡਾ ਸਬਕ ਹੈ। ਜ਼ਿੰਦਗੀ ਕਿੰਨੀ ਅਣਪਛਾਤੀ ਹੈ, ਕਿਸੇ ਵੀ ਵੇਲੇ ਕੁਝ ਵੀ ਹੋ ਸਕਦਾ ਹੈ, ਪਰ ਸਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇੱਕ ਐਕਸੀਡੈਂਟ ਕਰਕੇ ਕਿਸੇ ਮਿਹਨਤੀ ਪੰਜਾਬੀ ਨੌਜਵਾਨ ਦੀ ਪੂਰੀ ਜ਼ਿੰਦਗੀ ਬਰਬਾਦ ਨਾ ਹੋਵੇ। ਅਖੀਰ ਵਿੱਚ ਮੈਂ ਦੁਬਾਰਾ ਕਹਿਣਾ ਚਾਹੁੰਦਾ ਹਾਂ ਕਿ ਮਰਨ ਵਾਲਿਆਂ ਲਈ ਹਮੇਸ਼ਾ ਦੁਆ ਕਰਾਂਗੇ, ਉਹਨਾਂ ਦੇ ਪਰਿਵਾਰਾਂ ਦੇ ਦੁੱਖ ਵਿੱਚ ਹਿੱਸੇਦਾਰ ਰਹਾਂਗੇ, ਪਰ ਜਿਉਂਦੇ ਹਰਜਿੰਦਰ ਨੂੰ ਬਚਾਉਣ ਲਈ ਵੀ ਸਾਡੀ ਆਵਾਜ਼ ਇਕੱਠੀ ਹੋਣੀ ਚਾਹੀਦੀ ਹੈ। ਸਿਰਫ ਇੱਕ ਇਹ ਉਸ ਦੀ ਲੜਾਈ ਨਹੀਂ, ਇਹ ਸਾਡੇ ਪੂਰੇ ਕੌਮ ਦੀ ਲੜਾਈ ਹੈ। ਇਸ ਲਈ ਮੈਂ ਤੁਹਾਡੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਹਾਂ ਕਿ ਅੱਗੇ ਆਓ, ਹਰਜਿੰਦਰ ਦਾ ਸਾਥ ਦਿਓ, ਉਸ ਦੇ ਪਰਿਵਾਰ ਨੂੰ ਹੌਸਲਾ ਦਿਓ ਅਤੇ ਉਸ ਦੀ ਜ਼ਿੰਦਗੀ ਬਚਾਉਣ ਲਈ ਇਕੱਠੇ ਹੋਵੋ। ਤਾਂ ਦੋਸਤੋ, ਇਹ ਸਟੇਟਮੈਂਟ ਆ ਜਿਹੜੀ ਮਸ਼ਹੂਰ ਪੰਜਾਬੀ ਗਾਇਕ ਤੇ ਐਕਟਰ Diljit Dosanjh ਦੇ ਵੱਲੋਂ ਦਿੱਤੀ ਗਈ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।